ਕੁੜੀ ਭੱਜ ਗਈ। ਜਿਨ੍ਹਾਂ ਦੀ ਭੱਜਦੀ ਹੈ, ਉਹ ਮਾਪੇ ਜਿਉਂਦੇ ਜੀ ਹੀ ਮਰ ਜਾਂਦੇ ਹਨ। ਪਰ ਬਦਕਿਸਮਤੀ ਨਾਲ ਇਹ ਤਿੰਨ ਸ਼ਬਦ ਅਜੋਕੇ ਸਮਾਜ ਦਾ ਵੱਡਾ ਸੱਚ ਬਣ ਚੁੱਕਿਆ ਹੈ। ਥੋੜ੍ਹੇ ਦਿਨ ਪਹਿਲਾਂ ਮੈਂ ਆਪਣੀ ਜਮਾਤ ਵਿੱਚ ਆਪਣੀ ਪੀਰੀਅਡ ਲਗਾ ਕੇ ਘੰਟੀ ਵੱਜਣ 'ਤੇ ਸਟਾਫ਼ ਰੂਮ ਵਿੱਚ ਵੜੀ। ਉੱਥੇ ਬੈਠੇ ਅਧਿਆਪਕ ਸਕੂਲ ਦੀ ਇੱਕ ਪੁਰਾਣੀ ਵਿਦਿਆਰਥਣ ਦੀ ਗੱਲ ਕਰ ਰਹੇ ਸਨ। ਨਾਂ ਸੀ ਸੰਦੀਪ। ਨਾਂ ਵਿੱਚ ਹੇਰ-ਫੇਰ ਹੈ। ਮੇਰੇ ਇੱਕਦਮ ਕੰਨ ਖੜ੍ਹੇ ਹੋ ਗਏ। ਮੇਰੇ ਕੋਲ ਤਾਂ ਪੜ੍ਹ ਕੇ ਗਈ ਸੀ 5 ਸਾਲ। ਫਿਰ ਵੀ ਮੈਨੂੰ ਯਕੀਨ ਨਹੀਂ ਸੀ। ਕੋਈ ਹੋਰ ਸੰਦੀਪ ਹੋਊ, ਮੈਂ ਆਪਣੇ ਆਪ ਨੂੰ ਸਮਝਾਉਂਦੇ ਹੋਏ ਕਿਹਾ। ਪਰ ਪੜਤਾਲ ਕੀਤੀ ਤਾਂ ਇਹ ਤਾਂ ਉਹੀ ਸੀ। ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਭਲਾ ਇਹ ਕਿਵੇਂ ਹੋ ਸਕਦਾ ਸੀ? 2 ਸਾਲ ਕੁ ਪਹਿਲਾਂ ਤਾਂ ਉਹ ਖ਼ਾਸ ਮੈਨੂੰ ਮਿਲਣ ਆਈ ਸੀ। ਪੂਰੇ ਹੱਕ ਨਾਲ ਮੇਰੀ ਜਮਾਤ ਵਿੱਚ ਵੜੀ ਸੀ। ਮੈਂ ਉਲਾਂਭਾ ਜੋ ਭੇਜਿਆ ਸੀ, ਅੱਜ ਉਹ ਉਲਾਂਭਾ ਲਾਹੁਣ ਆਈ ਸੀ। "ਮੈਡਮ ਜੀ, ਤੁਸੀਂ ਇਹ ਕਿਵੇਂ ਸੋਚ ਸਕਦੇ ਹੋ ਕਿ ਮੈਂ ਤੁਹਾਨੂੰ ਭੁੱਲ ਗਈ?" ਆਉਂਦੀ ਨੇ ਪੂਰੇ ਹੱਕ ਨਾਲ ਪੁੱਛਿਆ ਸੀ। ਹੁਣ ਕਲਾਸ ਵਿੱਚ ਬੱਸ ਉਹੀ ਬੋਲ ਰਹੀ ਸੀ। ਮੈਂ ਤੇ ਮੇਰੇ ਵਿਦਿਆਰਥੀ ਸਿਰਫ਼ ਉਸ ਨੂੰ ਸੁਣ ਰਹੇ ਸੀ। "ਮੈਡਮ ਜੀ, ਦੇਖੀ ਜਾਇਓ, ਇੱਕ ਦਿਨ IAS ਅਫ਼ਸਰ ਬਣ ਕੇ ਦਿਖਾਵਾਂਗੀ। TV 'ਤੇ ਮੇਰੀ ਇੰਟਰਵਿਊ ਆਵੇਗੀ, ਤੁਹਾਡਾ ਜ਼ਿਕਰ ਪੱਕਾ ਕਰਾਂਗੀ।" ਬੇਹੱਦ ਹੋਣਹਾਰ ਸੀ ਉਹ। 5 ਸਾਲ ਪੜ੍ਹਾਇਆ ਸੀ ਮੈਂ ਉਹਨੂੰ। ਸਭ ਤੋਂ ਪਹਿਲਾਂ ਕੰਮ ਕਰਕੇ ਦਿਖਾਉਂਦੀ ਸੀ। ਮੈਨੂੰ ਉਸ ਦੀਆਂ ਗੱਲਾਂ ਫੋਕੀਆਂ ਨਹੀਂ ਸੀ ਲੱਗਦੀਆਂ, ਸਗੋਂ ਇੱਕ ਆਸ ਜਾਗ ਗਈ ਸੀ ਕਿ ਇਹ ਕੁੜੀ ਇੱਕ ਦਿਨ ਜ਼ਰੂਰ ਕੁਝ ਨਾ ਕੁਝ ਬਣ ਕੇ ਦਿਖਾਵੇਗੀ। ਇੰਨਾ ਆਤਮ-ਵਿਸ਼ਵਾਸ ਹਰ ਕਿਸੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਅੱਜ ਉਸ ਦਿਨ ਦੀ ਨਿੱਕੀ ਜਿਹੀ ਮੁਲਾਕਾਤ ਦਾ ਸਾਰਾ ਦ੍ਰਿਸ਼ ਮੇਰੀਆਂ ਅੱਖਾਂ ਅੱਗੇ ਘੁੰਮ ਗਿਆ। ਉੱਚੀ-ਉੱਚੀ ਰੋਣ ਨੂੰ ਦਿਲ ਕੀਤਾ। ਪਰ ਮੈਂ ਭਲਾ ਉਸਦੀ ਕੀ ਲੱਗਦੀ ਸੀ? ਸਿਰਫ਼ 5 ਸਾਲ ਪੜ੍ਹਾਇਆ ਹੀ ਸੀ। ਪਰ ਖ਼ੁਆਬ ਤਾਂ ਉਸਦੇ ਨਾਲ-ਨਾਲ ਮੈਂ ਵੀ ਦੇਖ ਲਏ ਸੀ, ਜੋ ਅੱਜ ਪੂਰੀ ਤਰ੍ਹਾਂ ਨਾਲ ਚਕਨਾਚੂਰ ਹੋ ਗਏ ਸੀ। ਪਰ ਇਹ ਕਿਹੜਾ ਮੇਰੇ ਨਾਲ ਪਹਿਲੀ ਵਾਰ ਹੋਇਆ ਸੀ? ਲੱਗਦੇ ਹੱਥ ਅੱਜ ਸਿਮਰਨ ਨੇ ਜੋ ਕੀਤਾ, ਉਹ ਵੀ ਅੱਖਾਂ ਮੂਹਰੇ ਆ ਗਿਆ। ਮੈਂ ਉਸ ਸਮੇਂ ਸਕੂਲ ਜੁਆਇਨ ਹੀ ਕੀਤਾ ਸੀ, ਬੱਸ 2 ਸਾਲ ਹੀ ਪੜ੍ਹੀ ਸੀ ਮੇਰੇ ਤੋਂ। ਬੇਹੱਦ ਹੁਸ਼ਿਆਰ ਸੀ। ਸੋਹਣੀ ਵੀ ਬਹੁਤ ਸੀ। ਇੱਕ ਦਿਨ ਮੈਂ ਅੱਧੇ ਦਿਨ ਲਈ ਛੁੱਟੀ ਕਾਰਨ ਬੱਸ ਵਿੱਚ ਬਠਿੰਡੇ ਤੋਂ ਜੰਡਾਂਵਾਲਾ ਆ ਰਹੀ ਸੀ। ਉਹ ਵੀ ਮਿਲ ਗਈ। ਦੋਹਾਂ ਨੂੰ ਇੱਕ ਦੂਜੇ ਨੂੰ ਮਿਲ ਕੇ ਡਾਢੀ ਖੁਸ਼ੀ ਹੋਈ ਸੀ। ਮੈਂ ਉਸਦੀਆਂ ਅੱਖਾਂ ਵਿੱਚ ਵੱਡੇ ਸੁਪਨੇ ਸਾਫ਼-ਸਾਫ਼ ਦੇਖ ਰਹੀ ਸੀ। ਪਰ ਇੱਕ ਦਿਨ ਉਸਨੇ ਵੀ ਉਹੀ ਕਾਂਡ ਕਰ ਦਿੱਤਾ ਸੀ ਜੋ ਅੱਜ ਸੰਦੀਪ ਨੇ ਕੀਤਾ ਸੀ। ਬਰਬਾਦ ਕਰ ਲਈ ਸੀ ਆਪਣੀ ਜ਼ਿੰਦਗੀ। ਇੱਕ ਅਧਿਆਪਕ ਦੇ ਤੌਰ 'ਤੇ ਮੈਂ ਸੰਦੀਪ ਅਤੇ ਸਿਮਰਨ ਦੋਹਾਂ 'ਤੇ ਬਹੁਤ ਮਾਣ ਕਰਦੀ ਸੀ। ਮੈਂ ਵੀ ਆਪਣੇ ਵੱਲੋਂ ਉਹਨਾਂ ਨੂੰ ਤਰਾਸ਼ਣ ਦਾ ਕੰਮ ਬਖ਼ੂਬੀ ਨਿਭਾਇਆ ਸੀ। ਬੱਚੇ ਇੰਨੇ ਵਧੀਆ ਹੋਣ ਤੇ ਐਵੇਂ ਰੁਲ ਜਾਣ, ਬਰਦਾਸ਼ਤ ਕਰਨਾ ਔਖਾ ਸੀ ਮੇਰੇ ਲਈ। ਸਕੂਲ ਤੋਂ ਬਾਅਦ ਉਹਨਾਂ ਨੂੰ ਕਿਸਨੇ ਸਾਂਭਣਾ ਸੀ? ਕੀ ਚੱਕਰ ਪਿਆ ਹੋਊ, ਮੇਰੀ ਅੱਜ ਵੀ ਸਮਝ ਤੋਂ ਬਾਹਰ ਹੈ। ਬੱਸ ਮੇਰੇ ਹੀਰਿਆਂ ਦਾ ਮੁੱਲ ਸਮਾਜ ਵਿੱਚ ਕੌਡੀਆਂ ਜਿੰਨਾ ਵੀ ਨਹੀਂ ਪਿਆ। ਇਹ ਗੱਲ ਨਹੀਂ ਹੈ ਕਿ ਇਹ ਗੱਲ ਮੇਰੀਆਂ ਵਿਦਿਆਰਥਣਾਂ ਤੱਕ ਹੀ ਸੀਮਿਤ ਹੈ। ਇਹ ਅੱਗ ਤਾਂ ਹੁਣ ਪੰਜਾਬ ਦੇ ਹਰ ਪਿੰਡ ਵਿੱਚ ਲੱਗੀ ਹੋਈ ਹੈ। ਨੌਜਵਾਨ ਧੀਆਂ ਪੁੱਤ ਬਰਬਾਦ ਹੋ ਰਹੇ ਹਨ ਤੇ ਇਸ ਵਿੱਚ ਯਕੀਨਨ ਸਾਡੇ ਸਮਾਜ ਦੀ ਵੱਡੀ ਲਾਪਰਵਾਹੀ ਹੈ।
ਤੇ ਇਸ ਵਿੱਚ ਨੁਕਸਾਨ ਵੀ ਆਪਣਾ ਸਾਰਿਆਂ ਦਾ ਹੀ ਹੈ। ਸੰਦੀਪ ਅਤੇ ਸਿਮਰਨ ਨੇ ਮੈਨੂੰ ਇੱਕ ਅਧਿਆਪਕ ਦੇ ਤੌਰ 'ਤੇ ਫੇਲ੍ਹ ਕਰ ਦਿੱਤਾ, ਪਰ ਕੱਲ੍ਹ ਨੂੰ ਮੈਂ ਆਪਣੇ ਦੋਹਾਂ ਬੱਚਿਆਂ ਨੂੰ ਵੀ ਸਮਾਜ ਵਿੱਚ ਇਕੱਲੇ ਵਿਚਰਨ ਦੇਣ ਲਈ ਮਜਬੂਰ ਹਾਂ। ਜੇਕਰ ਅੱਜ ਮੇਰੇ ਵਿਦਿਆਰਥੀ ਮਾਰ ਖਾ ਸਕਦੇ ਹਨ ਤਾਂ ਕੱਲ੍ਹ ਮੇਰੇ ਬੱਚੇ ਵੀ ਭਲਾ ਇਹੋ ਜਿਹੇ ਸਮਾਜ ਵਿੱਚ ਕਿਵੇਂ ਸੁਰੱਖਿਅਤ ਹੋ ਸਕਦੇ ਹਨ? ਸਮਾਜ ਤਾਂ ਉਹੀ ਹੈ, ਜਦੋਂ ਅਸੀਂ ਸਾਰਿਆਂ ਨੇ ਹੀ ਇੱਕੋ ਹੀ ਥਾਂ 'ਤੇ ਵਿਚਰਨਾ ਹੈ, ਫਿਰ ਅਸੀਂ ਇਸ ਵਿੱਚ ਗੰਦਗੀ ਕਿਉਂ ਫੈਲਾ ਰਹੇ ਹਾਂ? ਅਸ਼ਲੀਲ ਵੀਡੀਓ, ਅਸ਼ਲੀਲ ਗਾਣਿਆਂ, ਨਸ਼ਿਆਂ 'ਤੇ ਰੋਕ ਕਿਉਂ ਨਹੀਂ ਲੱਗ ਰਹੀ? ਅਸੀਂ ਆਪਣੀ ਆਉਣ ਵਾਲੀ ਨਵੀਂ ਪੀੜ੍ਹੀ ਲਈ ਕੰਡੇ ਕਿਉਂ ਬੀਜ ਰਹੇ ਹਾਂ? ਇਹਨਾਂ ਬੱਚਿਆਂ ਨੂੰ ਬਚਾਉਣ ਲਈ ਕੋਈ ਵੀ ਯਤਨ ਕਿਉਂ ਨਹੀਂ ਕਰ ਰਹੇ ਹਾਂ? ਆਓ ਮਿਲ ਜੁਲ ਕੇ ਆਪਣੇ ਸਮਾਜ ਨੂੰ ਸੋਹਣਾ ਬਣਾਉਣ ਲਈ ਅੱਗੇ ਕਦਮ ਵਧਾਈਏ। ਕੋਸ਼ਿਸ਼ ਕਰੀਏ ਕਿ ਨਾ ਤਾਂ ਕਿਸੇ ਅਧਿਆਪਕ ਦੀ ਮਿਹਨਤ ਮਿੱਟੀ ਵਿੱਚ ਮਿਲੇ ਤੇ ਨਾ ਹੀ ਕਿਸੇ ਮਾਂ-ਬਾਪ ਦੀ। ਜਿੰਨਾ ਜ਼ੋਰ ਲਾ ਸਕਦੇ ਹਾਂ ਓਨਾ ਲਾਈਏ ਤਾਂ ਜੋ ਆਉਣ ਵਾਲੀ ਨਵੀਂ ਪੀੜ੍ਹੀ ਲਈ ਨਜ਼ਰਾਂ ਮਿਲਾਉਣ ਜੋਗਰੇ ਤਾਂ ਰਹਿ ਜਾਈਏ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।